ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਢਿਲਵਾਂ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਚਾਰ ਗਾਵਾਂ, ਇੱਕ ਬੱਸੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਲੈਂਦੇ ਜੀ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ।
ਨਾਮ ਲੀਲਾ ਸਿੰਘ, ਪਿੰਡ ਢਿਲਵਾਂ, ਬਾਦੀਆਂ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਤਪਾ,
ਹਾਂ, ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈਂਦਾ ਜੀ? ਠੀਕ ਹੈ ਜੀ। ਨੇ ਠੀਕ ਹੈ। ਨੇੜੇ ਪਿੰਡ ਕਿਹੜੇ ਕਿਹੜੇ ਹੋਰ ਜੀ?
ਨੇੜੇ ਇਧਰੋਂ ਆਲੀ ਕੇ ਪੈ ਜਾਂਦੇ ਆਪਾਂ ਨੂੰ ਤੇ ਇਧਰੋਂ ਦਰਾਜ ਪੈ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਢਿਲਵਾਂ ਤੇ ਦਰਾਜ ਦੇ ਵਿਚਾਲੇ ਬੈਠੇ ਆ, ਬਾਦੀਆਂ ਕੋਠੇ।
ਕੋਠੇ ਜੀ ਆਪਣੇ ਬਾਦੀ ਕੋਠੇ।
ਹਾਂ,
ਠੀਕ ਹੈ ਜੀ। ਹਾਂਜੀ ਬਾਈ, ਆਪਣੇ ਕੋਲ ਕਿੰਨੇ ਆ ਬੈੜਾ ਅੱਜ?
ਆਪਣੇ ਕੋਲੇ ਚਾਰ ਗਾਵਾਂ, ਇੱਕ ਬੱਸੀ ਆ, ਖੀਰੀ ਬੱਸੀ।
ਠੀਕ ਹੈ ਜੀ।
ਤੇ ਉਹ ਆਪਾਂ ਟਾਈਮ ਹੁਣ ਤੂੰ ਐਂ ਦੇਖ ਵੀ ਦਸ ਦਾ ਟਾਈਮ ਆ, ਚੋਈਆਂ ਵੀ ਆ, ਤੜਕੇ ਚਵਾਈ ਹੋਈ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਵਾਲਾ ਕਹਿੰਦਾ ਲੇਵਾ ਨਹੀਂ ਦਿਖਾਉਂਦੀਆਂ, ਤਾਂ ਹੀ ਦਿਖਾਉਂਦੀਆਂ ਨਹੀਂ ਚੋਈਆਂ ਕਰਕੇ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਸਭ ਤੋਂ ਫਸਟ।
ਤੇ ਇਹ ਗਾਂ ਪੰਜ ਮਹੀਨਿਆਂ ਦੀ ਗੱਭਣ ਆ ਜੀ, ਦੁੱਧ ਚਾਰ ਕੁ ਲੀਟਰ ਹੈਗਾ ਇਸ ਲਈ, ਤੇ ਪੰਜਵਾਂ ਮਹੀਨਾ ਚੱਲੀ ਜਾਂਦਾ ਇਹਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ, ਬਸ ਉਹਨਾਂ ਨੂੰ ਆਲਾ ਦੋ ਮਹੀਨੇ ਚੋਲੂ, ਫਿਰ ਦੋ ਮਹੀਨੇ ਪਹਿਲਾਂ ਛੱਡਣੀ ਪਊ ਰੂੜ ਹੈ, ਐ ਵੀ ਮਿਲਦੀ ਬਿਨਾਂ ਨਿਆਣੇ ਤੋਂ ਆਈ।
ਦੋਨਾਂ ਵੇਲਾਂ ਚਾਰ ਲੀਟਰ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ, ਉਹ ਸੀਲ ਆ, ਮੂੰਹ ਦਿਖਾ ਦੇ ਮਾੜਾ ਜਿਹਾ।
ਬਹੁਤ ਠੰਡੀ ਸੀਲ ਆ ਜੀ। ਦੇਖ ਸਕਦੇ ਭਰਾ, ਤੋਰਾ ਤਰਾ, ਫੇਸ ਕੁਆਲਿਟੀ ਘੈਂਟ ਆ, ਫੇਸ ਕੁਆਲਿਟੀ ਦੇਖ ਸਕਦੇ ਹੋ।
ਹਾਂ,
ਹਾਂਜੀ ਬਾਈ ਜੀ, ਰੇਟ ਦੱਸ ਦਿਓ ਜੀ ਇਹਦਾ।
ਇਹਦਾ ਰੇਟ ਤੇਈ ਹਜ਼ਾਰ ਰੁਪਇਆ ਦੇਣ ਲੈਣੀ ਬਸ, ਆ ਮਾਨਤਾ ਨਹੀਂ ਹੈ ਚੋ ਤੇਈ ਚੋਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਚਾਰ ਮਹੀਨੇ ਦੀ ਗੱਭਣਾ ਜੀ?
ਨਾ ਨਾ ਪੰਜ ਦੀ, ਪੰਜ ਮਹੀਨੇ ਦੀ ਗੱਭਣ ਆ, ਚਾਰ ਕਿਲੋ ਦੁੱਧ ਆ, ਮੁੱਲ ਤੇਈ ਹਜ਼ਾਰ ਰੁਪਇਆ।
ਪੰਜ ਮਹੀਨੇ ਦੀ ਗੱਭਣਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਦੋ ਨੰਬਰ ਤੇ ਖੀਰੀ ਬੱਸੀ ਆ, ਤੇ ਆ ਦਿਖਾ ਦੇ ਮਾੜੀ।
ਹਾਂਜੀ ਹਾਂਜੀ। ਇਹ ਪੰਜਾਬ ਵਾਲੀ ਵੀਰੇ?
ਹਾਂ, ਪੰਜਾਬ ਵਾਲੀ ਲੋਕਲ ਹੈ, ਪੰਜਾਬ ਵਾਲੀ ਜਰਸੀ ਆ ਵੱਡੀ,
ਠੀਕ ਹੈ, ਲੋਕਲ ਲੋਕਲ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਇਹਦੀ ਦੱਸੋ ਜਾਣਕਾਰੀ।
ਬਾਰਾਂ ਤੇਰਾਂ ਮਹੀਨਿਆਂ ਦੀ ਬੱਸੀ ਆ ਇਹ ਸਾਰੀ, ਟੀਕੇ ਦੇ ਕਾਬਲ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦਾ ਮੁੱਲ ਵੀਹ ਹਜ਼ਾਰ ਰੁਪਇਆ,
ਲਓ ਭਰਾ, ਪੰਜਾਬ ਵਾਲੀ ਜਰਸੀ, ਕੱਦ ਕੁੱਦ।
ਦੇਣ ਲੈਣੀ ਵੀਹ ਹਜ਼ਾਰ ਆ।
ਠੀਕ ਹੈ, ਫੇਸ ਕੁਆਲਿਟੀ ਦੇਖ ਸਕਦੇ ਹੋ।
ਫੇਸ ਕੁਆਲਿਟੀ ਦਿਖਾ ਦੇ, ਮੂੰਹ ਮਾੜਾ ਜਿਹਾ ਬਹੁਤ ਸੋਹਣਾ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ,
ਥੱਲੋਂ ਆਹ ਲਿਆਉਟੀ ਦਿਖਾ ਦੇ, ਹੁਣ ਐ ਲੱਗਦੀ ਆ ਭਾਣੀ ਜਿਵੇਂ ਛੇ ਮਹੀਨੇ ਗੱਭਣ ਹੁੰਦੀ ਆ।
ਠੀਕ ਹੈ ਜੀ। ਦੇਖ ਸਕਦੇ ਭਰਾ, ਸੋਹਣੀ ਹੈ ਬੱਸੀ, ਕਰਮਾਂ ਵਾਲੀ ਬਾਈ।
ਆਮ ਗੱਦੀ ਇੰਨੀ ਗੱਦੀ ਨਹੀਂ ਪੜਦੀ, ਛੇ ਮਹੀਨਿਆਂ ਦੀ ਗੱਭਣ ਹੋ ਕੇ ਇੰਨੀ ਲਿਓਟੀ ਬਣਾਉਂਦੀ ਜਿੰਨੀ ਹੁਣ ਬਣਾਈ ਫਿਰਦੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ
ਅਫਸਰ ਖੀਰੀ ਬੱਸੀ ਆ, ਕੱਚੀ ਖੀਰੀ ਆ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ, ਠੰਡੀ ਸੀਲ ਆ।
ਹਾਂਜੀ ਬਾਈ ਜੀ, ਤੀਜੀ ਵਾਰ ਦਾ ਦੱਸੋ ਜੀ।
ਇਹ ਗਾਂ ਹੈਗੀ ਅੱਠ ਕਿਲੋ ਅੱਠ ਨੌ ਕਿਲੋ ਦੁੱਧ ਆ ਥੱਲੇ, ਤੇ ਮਹੀਨੇ ਦਾ ਟੀਕਾ ਭਰਾਇਆ ਵਾ ਇਹਦੇ।
ਹਾਂਜੀ। ਠੀਕ ਹੈ ਜੀ। ਰੇਟ ਵੀ ਦੱਸ ਦਿਓ ਜੀ ਇਹਦਾ।
ਰੇਟ ਦਾ ਸਤਾਈ ਹਜ਼ਾਰ ਰੁਪਇਆ, ਵੇਚਣ ਵਾਲੇ ਬਸ।
ਠੀਕ ਹੈ, ਸਹੀ ਗੱਲ। ਹਾਂ, ਚੈੱਕ ਚ
ਮਾਨ ਤਾਨ ਨਹੀਂ, ਚੈੱਕ ਚ ਨਹੀਂ ਆਉਂਦੀ ਹਜੇ ਬਾਈ।
ਚੈੱਕ ਚ ਆਉਂਦੀ ਨਹੀਂ, ਮਹੀਨਾ ਹੀ ਹੋਇਆ ਸਹੀ ਹਾਲੇ ਭਰਨ ਨੂੰ।
ਹਾਂ ਹਾਂ, ਦਸ ਕੁ ਦਿਨਾਂ ਨੂੰ ਤਾਂ ਆ ਜੂਗੀ।
ਠੀਕ ਹੈ ਜੀ। ਠੀਕ।
ਤੇ
ਲਓ ਭਰਾ, ਰੇਟ ਵੀ ਬਾਈ ਨੇ ਦੱਸਤਾ ਇਹਦਾ। ਠੀਕ ਹੈ ਨਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ।
ਪਿੰਡ ਢਿਲਵਾਂ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ।
ਉਹ ਵੀ ਖੜੀਆਂ ਦੋ ਵਾਰ।
ਹਾਂਜੀ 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 ਬਾਈ, ਇਹ ਚੌਥੀ ਦਾ ਦੱਸੋ ਜੀ ਇਹਦਾ ਜਾਣਕਾਰੀ।
ਇਹ ਬੈੜ ਨਾ ਪਹਿਲਾਂ ਨਾ ਬੈੜ ਹੀ ਆ, ਇਹ ਘਾਟੇ ਨਾਲ ਸੂਪੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਮਹੀਨੇ ਕਦੇ ਘਾਟੇ ਨਾਲ ਕਿ ਮਹੀਨੇ ਸਵਾ ਮਹੀਨੇ ਦਾ।
ਠੀਕ ਹੈ ਜੀ।
ਹੁਣ ਇਹ ਦੁੱਧ ਵੱਧਦੀ ਆ ਰੋਜ਼।
ਠੀਕ ਹੈ ਜੀ।
ਦੁੱਧ ਹੈਗਾ ਪੰਜ ਕਿਲੋ ਇਹਦੇ ਥੱਲੇ।
ਠੀਕ ਹੈ ਜੀ।
ਤੇ ਹੁਣ ਡੇਲੀ ਵੱਧਦੀ ਆ ਦੁੱਧ ਤਾਂ ਸੇਵਾ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਸਹੀ ਆ।
ਹਾਂਜੀ।
ਬਾਹਰ ਦਿਨ ਜੇ ਪੂਰੇ ਹੁੰਦੇ ਆ ਮੰਨ ਲਾ ਜਿਹੜੇ ਹਿਸਾਬ ਨਾਲ ਉਹ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦਾ ਮੁੱਲ ਦੁੱਧ ਪੰਜ ਛੇ ਪੰਜ ਕਿਲੋ ਆ, ਮੁੱਲ ਇਹਦਾ ਬਾਰਾਂ ਹਜ਼ਾਰ ਰੁਪਇਆ ਆ, ਵੇਚਣ ਵਾਲਾ ਹੀ ਆ।
ਹਾਂਜੀ। ਬਾਰਾਂ ਹਜ਼ਾਰ। ਠੀਕ ਹੈ ਜੀ। ਲਓ।
ਹਾਂ, ਦੁੱਧ ਕਿਸੇ ਵੀ ਗਾਂ ਦਾ ਕੋਈ ਵੀ ਚੋ ਕੇ ਲੈ ਜਾਵੇ ਦੋ ਡੰਗ ਮਿਣ ਕੇ, ਜੇ ਦੁੱਧ ਪੂਰਾ ਹੋਇਆ ਲੈ ਜੇ, ਨਹੀਂ ਸਾਡੇ ਜੇ ਕੋਈ ਚੱਕਰ ਨਹੀਂ।
ਹਾਂਜੀ। ਦੋ ਰਾਉਂਡ ਤਿੰਨ ਟਾਈਮ। ਠੀਕ ਹੈ ਜੀ।
ਆਪਾਂ ਨੂੰ ਜ਼ਰੂਰੀ ਮੰਨ ਲਾ ਜੇ ਹੁਣ ਦੁੱਧ ਹੀ ਨਾਲ ਅਗਲੇ ਨੂੰ ਨਿਕਲਿਆ, ਫੇਰ ਅਗਲੇ ਨੇ ਕਿਉਂ ਲੈਣੀ ਹੈ ਕਿ ਨਹੀਂ?
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ। ਲਓ ਭਰਾ।
ਅਗਲਾ ਕਹਿੰਦਾ ਵੀਡੀਓ ਤੇ ਹੋਰ ਆ, ਚੋ ਕੇ ਦੋ ਡੰਗ ਸੌਦਾ ਕਰ ਲਿਆ ਆਪਣੇ ਨਾਲ, ਜਿਹੜਾ ਦੁੱਧ ਉਹਨਾਂ ਨਿਕਲਿਆ ਲੈ ਜੇ, ਨਹੀਂ ਲੈ ਕੇ ਨਾ ਜਾਵੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਭਰਾ, ਰੇਟ ਵੀ ਬਹੁਤ ਜਾਇਜ਼ ਦੱਸਿਆ।
ਹਾਂ ਹਾਂ, ਬਸ ਵੇਚਣ ਵਾਲਾ ਹੀ ਆ।
ਠੀਕ ਹੈ ਜੀ। ਹਾਂਜੀ ਭਈਆ, ਚੌਥੀ ਗਾਂ ਇਹਦੀ।
ਇਹ ਥੱਲੇ ਦੁੱਧ ਅੱਠ ਕਿਲੋ ਆ।
ਹਾਂਜੀ।
ਇਹ ਚਾਰ ਮਹੀਨਿਆਂ ਦੀ ਗੱਭਣ।
ਠੀਕ ਹੈ ਜੀ। ਇਹ ਵੀ ਚਾਰ ਮਹੀਨੇ ਦੀ ਗੱਭਣ ਹੈ?
ਹਾਂ, ਚਾਰ ਦੀ ਗੱਭਣ ਆ, ਅੱਠ ਕਿਲੋ ਦੁੱਧ ਆ।
ਠੀਕ ਹੈ ਜੀ। ਦੇਖ ਸਕਦੇ ਭਰਾ, ਮਾੜਾ ਜਿਹਾ ਸਿੰਗਾ ਥਣ ਥੁਣ ਵੀਰੇ ਓਕੇ ਜਮਾ।
ਥਣ ਸੋਣ ਓਕੇ ਜਮਾ।
ਠੀਕ ਹੈ ਜੀ। ਇਹ ਵੀ ਤਿੰਨ ਟਾਈਮ ਚੋ ਕੇ ਲੈ ਜਾ ਅਗਲਾ ਜੀ।
ਹਾਂ, ਦੁੱਧ ਆ ਜਿਹੜੇ ਦੁੱਧ ਕਹਤਾ ਦੁੱਧ ਆ ਦੇ ਐ ਠੰਡੀ ਸੀਲ ਐ, ਨਹੀਂ ਕੋਈ ਹੈਗਾ ਵੀ ਦਿੱਕਤ ਆ ਕਿਸੇ ਪਾਸੋਂ।
ਹਾਂਜੀ। ਠੀਕ ਠੀਕ ਹੈ ਜੀ।
ਲੈ ਜਿੱਧਰ ਦੀ ਮਰਜ਼ੀ ਵਾਲਾ, ਚਾਰ ਮਹੀਨੇ ਦੀ ਗੱਭਣ।
ਟਾਈਮ ਵੀ ਥੋੜਾ ਹੋਇਆ ਨਾ ਹਾਲੇ ਜੀ। ਠੀਕ ਨਾ, ਉਹ ਵੀ ਟਾਈਮ ਅੱਜ ਦਸ ਕੁ ਵਜੇ ਵਾਲਾ ਟਾਈਮ।
ਹਾਂ, ਜੇ ਦਸ ਵਜੇ ਹੁਣ ਚੋਈਆਂ ਵੀ ਨਾ ਫਿਰ ਹੱਥ ਨੇ ਤਾਂ ਫਸ ਕੇ ਖੜ ਜਾਂਦੀਆਂ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ।
ਹਾਂ, ਚੈੱਕ ਕਰਕੇ ਚੋ ਕੇ ਲਿਜਾਵੇ ਅਗਲਾ।
ਠੀਕ ਹੈ ਜੀ।
ਹੁਣ ਦਸ ਵਜੇ ਦੇਖ ਲਾ, ਅੱਠ ਵਜੇ ਧਾਰਾਂ ਚੋਈਆਂ, ਦੋ ਘੰਟੇ ਹੋਇਆ ਚੋਈਆਂ ਨੂੰ।
ਹਾਂਜੀ। ਠੀਕ ਹੈ ਜੀ।
ਹੂੰ
ਤੇ ਕੀ ਰੇਟ ਰੂਟ ਆ ਭਰਾ ਦਾ?
ਇਹਦਾ ਰੇਟ ਅਠਾਈ ਹਜ਼ਾਰ ਰੁਪਇਆ ਦੇਣ ਲੈਣੀ ਆ ਬਸ।
ਠੀਕ ਹੈ ਜੀ।
ਚਾਰ ਮਹੀਨੇ ਦੀ ਗੱਭਣ ਆ, ਅੱਠ ਲੀਟਰ ਦੁੱਧ ਜਮਾ ਤੋਲ ਕੇ ਦੋ ਟਾਈਮ।
ਇਹ ਗੱਭਣ ਤੋਕੜ ਹੋ ਗਈ।
ਹਾਂ, ਇਹ ਗੱਭਣ ਤੋਕੜਾ, ਇੱਕੋ ਜਰਸੀ ਵੀ ਗੱਭਣ ਤੋਕੜਾ।
ਠੀਕ ਹੈ, ਮਾੜੀ ਜਿਹੀ ਸਿੰਗੀ ਹੈਗੀ ਜੀ। ਠੀਕ ਹੈ ਜੀ।
ਹਾਂ,
ਆ ਸਿੰਗੀ ਮਾੜੀ ਮਾੜੀ ਹੈਗੀ ਜੀ, ਦੇਖ ਸਕਦੇ ਹੋ।
ਇਹਦਾ ਹਲਦੀ ਆ ਬਾਈ।
ਠੀਕ ਹੈ, ਹਲਦੀਆਂ ਜੀ।
ਹਾਂ, ਇਹ ਤਾਂ ਬਸ ਆਈ ਆ।
ਠੀਕ ਹੈ ਜੀ, ਠੀਕ। ਲੋ ਭਰਾ, ਪੰਜ ਨਗ ਬਾਈ ਨੇ ਦਿਖਾਇਆ ਪਿੰਡ ਢਿਲਵਾਂ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੇ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.